ਲੈ ਵੀ ਦੋਸਤੋ, ਅੱਜ ਅਸੀਂ ਆਏ ਸੀਗੇ ਮਹਾਰਾਜਾ ਦਲੀਪ ਸਿੰਘ ਦੀ ਯਾਦਗਾਰੀ ਕੋਠੀ ਵੱਸੀਆਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਅਸੀਂ ਜਗਰਾਉਂ ਰੋਡ ਵੱਸੀਆਂ ਦੇ ਪਿੰਡ ਦੇ ਵਿੱਚ ਖੜ੍ਹੇ ਹਾਂ ਅਤੇ ਹੁਣ ਅਸੀਂ ਉਸ ਕੋਠੀ ਵੱਲ ਚੱਲਾਂਗੇ ਅਤੇ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਉਹ ਅੱਜ ਵੀ ਕੋਠੀ ਹੈ ਅਤੇ ਪੂਰੀ ਗੱਲਬਾਤ ਆਪਾਂ ਕਰਾਂਗੇ। ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ ਔਰ ਵੀ ਤੁਹਾਨੂੰ ਫੁੱਲ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੇ ਤਾਂ ਕਿ ਤੁਹਾਨੂੰ ਵੀ ਕੋਈ ਪ੍ਰੋਬਲਮ ਨਾ ਆਵੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਕੋਠੀ ਆ ਬਿਲਕੁਲ ਹੀ ਖੇਤਾਂ ਦੇ ਵਿੱਚ ਹੈ। ਜਦੋਂ ਆਪਾਂ ਪਿੰਡ ਵੱਸੀਆਂ ਪਹੁੰਚਦੇ ਹਾਂ, ਥੋੜ੍ਹਾ ਜਿਹਾ ਉਰਾਂ ਤਕਰੀਬਨ ਇੱਕ ਕਿਲੋਮੀਟਰ ਦੂਰ ਹੈਗਾ ਵੱਸੀਆਂ ਤੋਂ, ਇਹ ਵਿਚਾਲੇ ਜਿਹੇ ਆ ਜਾਂਦਾ, ਰਾਏਕੋਟ ਤੋਂ ਕਾਫੀ ਦੂਰ ਪੈ ਜਾਂਦਾ, ਤਿੰਨ ਕੁ ਕਿਲੋਮੀਟਰ ਰਾਏਕੋਟ ਤੋਂ ਆ। ਅਤੇ ਹੁਣ ਅਸੀਂ ਖੇਤਾਂ ਦੇ ਵਿੱਚ ਉਸ ਕੋਠੀ ਵੱਲ ਵਧ ਰਹੇ ਹਾਂ, ਬਸ ਅਸੀਂ ਬਿਲਕੁਲ ਨੇੜੇ ਪਹੁੰਚ ਚੁੱਕੇ ਹਾਂ। ਦੋਸਤੋ, ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਮਹਾਰਾਜਾ ਦਲੀਪ ਸਿੰਘ ਦੀ ਜਿਹੜੀ ਯਾਦਗਾਰੀ ਕੋਠੀ ਆ, ਅਸੀਂ ਹੁਣ ਉਹਦੇ ਵਿੱਚ ਆ ਚੁੱਕੇ ਹਾਂ। ਸਾਹਮਣੇ ਉਸ ਕੋਠੀ ਦਾ ਗੇਟ ਹੈ। ਇਹ ਜਿੰਨੀ ਵੀ ਤੁਸੀਂ ਲੋਕੇਸ਼ਨ ਦੇਖ ਰਹੇ ਹੋ, ਸਾਰੀ ਉਸ ਯਾਦਗਾਰੀ ਕੋਠੀ ਦੀ ਲੋਕੇਸ਼ਨ ਆ ਜਿਹੜੀ ਕਿ ਮਹਾਰਾਜਾ ਦਲੀਪ ਸਿੰਘ ਦੀ ਸੀ। ਇਹ ਸਾਹਮਣੇ ਬੋਰਡ ਲੱਗਿਆ ਹੈ। ਬਾਕੀ ਹਦਾਇਤਾਂ ਬਾਰੇ ਤੁਹਾਡੇ ਨਾਲ ਆਪਾਂ ਗੱਲਬਾਤ ਕਰਾਂਗੇ, ਕੀ ਕੀ ਗੱਲਬਾਤ ਹੋਈ ਸਾਡੀ ਇੱਥੇ। ਦੋਸਤੋ, ਅੱਜ ਅਸੀਂ ਆਏ ਸੀਗੇ ਮਹਾਰਾਜਾ ਦਲੀਪ ਸਿੰਘ ਦੀ ਯਾਦਗਾਰੀ ਕੋਠੀ ਦੇ ਵਿੱਚ ਪਿੰਡ ਵੱਸੀਆਂ, ਜਿਹੜੀ ਕਿ ਤਕਰੀਬਨ ਰਾਏਕੋਟ ਤੋਂ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਦੋਸਤੋ, ਇਹ ਕੋਠੀ ਤੁਹਾਨੂੰ ਦਿਖਾ ਦਿੱਤੀ ਵੀ ਇੱਕ ਖੇਤਾਂ ਦੇ ਵਿੱਚ ਬਣੀ ਹੋਈ ਆ। ਪਰ ਦੋਸਤੋ, ਜਦੋਂ ਅਸੀਂ ਇਸ ਕੋਠੀ ਦੇ ਅੰਦਰ ਇਸ ਨੂੰ ਦੇਖਣ ਲਈ ਜਾਣ ਲੱਗੇ ਜਾਂ ਵੀਡੀਓਗ੍ਰਾਫੀ ਕਰਨ ਲਈ ਜਾਣ ਲੱਗੇ, ਤਾਂ ਜੋ ਸਾਨੂੰ ਮੁਲਾਜ਼ਮਾਂ ਨੇ ਉੱਥੇ ਹਦਾਇਤਾਂ ਦੱਸੀਆਂ, ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਦੱਸਾਂਗੇ ਤੁਹਾਨੂੰ ਉੱਥੇ ਜਾ ਕੇ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਜੇਕਰ ਤੁਸੀਂ ਬਿਨਾਂ ਨੌਲੇਜ ਤੋਂ ਉੱਥੇ ਚਲੇ ਜਾਂਦੇ ਹੋ। ਦੋਸਤੋ, ਜੇਕਰ ਤੁਸੀਂ ਉੱਥੇ ਆਪਣਾ ਕੋਈ ਵੀ I D proof ਲੈ ਕੇ ਨਹੀਂ ਜਾਂਦੇ, ਆਧਾਰ ਕਾਰਡ, ਵੋਟ ਕਾਰਡ ਜਾਂ ਪੈਨ ਕਾਰਡ ਤੁਸੀਂ ਨਹੀਂ ਲੈ ਕੇ ਜਾਂਦੇ, ਤਾਂ ਤੁਹਾਨੂੰ ਉਸ ਕੋਠੀ ਦੇ ਵਿੱਚ ਐਂਟਰੀ ਨਹੀਂ ਮਿਲੂਗੀ। ਦੋਸਤੋ, ਜੇਕਰ ਤੁਸੀਂ ਉੱਥੇ ਇਕੱਲਾ ਕੋਠੀ ਨੂੰ ਦੇਖਣ ਜਾਣਾ ਤਾਂ ਤੁਸੀਂ ਉੱਥੇ ਸਿੰਪਲ ਪਰਚੀ ਕਟਾ ਕੇ ਕੋਠੀ ਦੇਖ ਸਕਦੇ ਹੋ। ਪਰ ਦੋਸਤੋ, ਜੇਕਰ ਤੁਸੀਂ ਉੱਥੇ ਕੋਈ ਵੀਡੀਓਗ੍ਰਾਫੀ ਕਰਨ ਜਾਣਾ ਜਾਂ ਕੋਈ ਮੈਰਿਜ ਨਾਲ ਸੰਬੰਧਿਤ ਤੁਸੀਂ ਪ੍ਰੀ ਵੈਡਿੰਗ ਵਗੈਰਾ ਕਰਨ ਜਾਣਾ, ਤਾਂ ਉੱਥੇ ਤਕਰੀਬਨ ਤੁਹਾਨੂੰ ਇੱਕ ਹਜ਼ਾਰ ਰੁਪਏ ਦੀ ਸਰਕਾਰੀ ਫੀਸ ਦੇਣੀ ਪਊਗੀ। ਅਤੇ ਜਿਹੜੇ ਦੋਸਤ ਬਲੌਗਿੰਗ ਕਰਦੇ ਨੇ ਜਾਂ ਫਿਰ ਹੋਰ ਨਿਊਜ਼ ਚੈਨਲਾਂ ਵਾਲੇ ਵੀਰ ਨੇ, ਉਹਨਾਂ ਵਾਸਤੇ ਤਕਰੀਬਨ ਉੱਥੇ ਇੱਕੀ ਸੌ ਰੁਪਇਆ ਫੀਸ ਰੱਖੀ ਗਈ ਆ। ਦੋਸਤੋ, ਇਹ ਜਿਹੜੀ ਆ ਸਰਕਾਰੀ ਫੀਸ ਆ, ਇਹ ਕੋਈ ਪਿੰਡ ਵਾਲਿਆਂ ਵੱਲੋਂ ਜਾਂ ਪ੍ਰਾਈਵੇਟ ਤੌਰ 'ਤੇ ਫੀਸ ਨਹੀਂ ਹੈਗੀ। ਦੋਸਤੋ, ਸਭ ਤੋਂ ਵੱਡੀ ਗੱਲ ਇਹ ਆ ਵੀ ਮਹਾਰਾਜਾ ਦਲੀਪ ਸਿੰਘ ਇੱਕ ਸਿੱਖਾਂ ਦੇ ਰਾਜਾ ਸੀ ਅਤੇ ਉਹਨਾਂ ਨੂੰ ਸਿੱਖ ਕੌਮ ਜ਼ਿਆਦਾਤਰ ਦੇਖਣ ਲਈ ਜਾਊਗੀ, ਉਹਨਾਂ ਦੇ ਬੱਚੇ ਜਾਣਗੇ। ਪਰ ਦੋਸਤੋ, ਸਰਕਾਰ ਨੂੰ ਸਾਡੀ ਇਹ ਬੇਨਤੀ ਆ ਵੀ ਜਿਹੜੀ ਫੀਸ ਇੰਨੀ ਜ਼ਿਆਦਾ ਗੀ, ਉਹਨੂੰ ਘਟਾ ਕੇ ਥੋੜ੍ਹੀ ਕੀਤਾ ਜਾਵੇ, ਤਾਂ ਕਿ ਜਿਹੜੇ ਆਮ ਵਰਗ ਦੇ ਲੋਕ ਨੇ, ਜਿਹੜੇ ਲੋਕ ਉਸ ਨੂੰ ਦੇਖਣਾ ਚਾਹੁੰਦੇ ਨੇ ਜਾਂ ਉਸ ਦੀ ਵੀਡੀਓਗ੍ਰਾਫੀ ਕਰਨਾ ਚਾਹੁੰਦੇ ਨੇ, ਉਹਨਾਂ ਲਈ ਥੋੜ੍ਹਾ ਜਿਹਾ ਆਸਾਨ ਹੋ ਸਕੇ, ਕਿਉਂਕਿ ਇੱਕੀ ਸੌ ਰੁਪਇਆ ਬਹੁਤ ਜ਼ਿਆਦਾ ਹੈ। ਵੈਸੇ ਤਾਂ ਉੱਥੇ ਦੇ ਦੇਖਣ ਜਾਣਾ ਤਾਂ ਬਹੁਤ ਘੱਟ ਫੀਸ ਹੈ, ਪਰ ਦੋਸਤੋ ਜੇਕਰ ਕਿਸੇ ਨੇ ਵੀਡੀਓਗ੍ਰਾਫੀ ਕਰਨੀ ਹੈ ਜਾਂ ਕੋਈ ਹੋਰ ਕਰਨੀ ਹੈ, ਉਸ ਲਈ ਅਤੇ ਸਪੈਸ਼ਲ ਪਰਚੀ ਕੱਟੀ ਜਾਂਦੀ ਆ। ਅਤੇ ਦੂਸਰਾ ਨੰਬਰ 'ਤੇ ਦੋਸਤੋ, ਤੁਹਾਨੂੰ ਐਸ ਡੀ ਐਮ ਤੋਂ ਪਰਮਿਸ਼ਨ ਵੀ ਲੈਣੀ ਪਊਗੀ। ਤੁਹਾਨੂੰ ਲਿਖਤੀ ਰੂਪ ਦੇ ਵਿੱਚ ਐਸ ਡੀ ਐਮ ਨੂੰ ਦੇਣਾ ਪਊਗਾ ਵੀ ਅਸੀਂ ਇੱਥੇ ਵੀਡੀਓਗ੍ਰਾਫੀ ਕਰਨ ਵਾਸਤੇ ਆਏ ਹੋਏ ਹਾਂ ਜਾਂ ਸਾਡੇ ਇਹ ਚੈਨਲ ਦਾ ਨਾਮ ਆ, ਉਹ ਤੁਹਾਨੂੰ ਸਾਰਾ ਕੁਝ ਦੱਸਣਾ ਪਊਗਾ। ਅਤੇ ਉਸ ਤੋਂ ਬਾਅਦ ਐਸ ਡੀ ਐਮ ਤੁਹਾਨੂੰ ਇੱਕ ਸਰਟੀਫਿਕੇਟ ਦੇ ਉੱਤੇ ਸਾਈਨ ਕਰਕੇ ਦੇਣਗੇ, ਇੱਕ ਅਰਜ਼ੀ ਦੇ ਉੱਤੇ ਸਾਈਨ ਕਰਕੇ ਦੇਣਗੇ, ਤਾਂ ਤੁਸੀਂ ਆ ਕੇ ਉਹ ਇਸ ਕੋਠੀ ਦੇ ਵਿੱਚ ਦਿਖਾਓਗੇ, ਤਾਂ ਉਸ ਤੋਂ ਬਾਅਦ ਇੱਥੋਂ ਦੇ ਜਿਹੜੇ ਮੁਲਾਜ਼ਮ ਨੇ ਉਹ ਤੁਹਾਨੂੰ ਪਰਮਿਸ਼ਨ ਦੇਣਗੇ ਵੀਡੀਓਗ੍ਰਾਫੀ ਕਰਨ ਦੀ। ਅਦਰਵਾਇਜ਼ ਜੇਕਰ ਤੁਸੀਂ ਬਿਨਾਂ ਪਰਮਿਸ਼ਨ ਤੋਂ ਇੱਥੇ ਆਉਣੇ ਹੋ ਤਾਂ ਨਾ ਤੁਹਾਨੂੰ ਇਹ ਅੰਦਰ ਐਂਟਰੀ ਦੇਣਗੇ ਅਤੇ ਨਾ ਹੀ ਤੁਹਾਨੂੰ ਵੀਡੀਓਗ੍ਰਾਫੀ ਕਰਨ ਦੇਣਗੇ। ਅਤੇ ਜੇਕਰ ਤੁਸੀਂ ਇਹਨੂੰ ਸਿੰਪਲ ਤੌਰ 'ਤੇ ਦੇਖ ਕੇ ਜਾਣਾ ਤਾਂ ਤੁਸੀਂ ਦੇਖ ਸਕਦੇ ਹੋ, ਪਰ ਪਰ ਤੁਸੀਂ ਇੱਥੇ ਕੋਈ ਵੀ ਵੀਡੀਓਗ੍ਰਾਫੀ ਜਾਂ ਫੋਟੋਗ੍ਰਾਫੀ ਨਹੀਂ ਕਰ ਸਕਦੇ। ਇਸ ਲਈ ਤੁਹਾਨੂੰ ਦੋਸਤੋ ਸਪੈਸ਼ਲ ਪਰਮਿਸ਼ਨ ਲੈਣੀ ਪਊਗੀ। ਦੋਸਤੋ, ਇਹ ਜਿਹੜੀ ਜਾਣਕਾਰੀ ਹੈ ਹੋਰਾਂ ਤੱਕ ਵੀ ਜ਼ਰੂਰ ਸ਼ੇਅਰ ਕਰਿਓ, ਤਾਂ ਤਾਂ ਕਿ ਜਿਹੜੇ ਲੋਕ ਘੁੰਮਣ ਫਿਰਨ ਲਈ ਆਉਂਦੇ ਨੇ, ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਉਹਨਾਂ ਲਈ ਕੋਈ ਨਾ ਕੋਈ ਮੁਸੀਬਤ ਨਾ ਖੜ੍ਹੀ ਹੋਵੇ। ਉਹਨਾਂ ਨੂੰ ਪਹਿਲਾਂ ਇਹਨਾਂ ਚੀਜ਼ਾਂ ਬਾਰੇ ਪਤਾ ਹੋਣਾ ਚਾਹੀਦਾ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।